ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ Grewal Punjabi Treval vlog ਤੇ ਸਭ ਦਾ, ਤੇ ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੀ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ। ਤੇ ਅੱਜ ਆਪਾਂ ਸਟਾਰਟਿੰਗ ਕਰ ਰਹੇ ਹਾਂ ਜੀ ਬਲੌਗ ਦੀ ਆਪਣੀ ਮਾਤਾ ਤੋਂ। ਲਓ ਜੀ ਚੱਕੋ, ਆਪਣੀ ਮਾਤਾ ਬੈਠੀ ਹੈਗੀ, ਚਾਹ ਪੀਣੇ, ਚਾਏ ਚਾਏ ਪੀਏ ਕਰ ਰਹੀ ਹੈ ਜੀ। ਇੰਨੀ ਤੱਤੀ ਕਿਉਂ ਪੀਨੀ ਹੁੰਦੀ ਆ? ਠੰਡੀ ਪੀ ਲਿਆ ਕਰ।
ਭਾਈ।
ਸੁਣਾ ਕੋਈ ਗੱਲਬਾਤ।
ਕੀ ਸੁਣਾਵਾਂ ਭਾਈ?
ਤੂੰ ਤਾਂ ਭਾਈ ਵੇ ਭਾਈ ਵੇ ਭਾਈ ਵੇ, ਅੱਜ ਤਾਂ ਵੀ ਉਹ ਲਾਈ ਬੈਠੇ ਜਾਮ ਜਾ, ਬੋਲਦੀ ਨਹੀਂ, ਹੱਸ ਰਹੀ ਆ। ਚੱਲ ਕੋਈ ਨਾ। ਲਓ ਜੀ, ਹਜੇ ਤੱਕ ਕੋਈ ਗੱਲਬਾਤ ਹੈ ਨਹੀਂ, ਨਸ਼ਾ ਜਿਹਾ ਹੋਇਆ ਨਹੀਂ ਹੈਗਾ ਚਾਹ ਦਾ। ਚਾਹ ਦਾ ਨਸ਼ਾ ਜਿਹਾ ਹੋ ਲੈਣ ਦੇ, ਫੇਰ ਦੇਖੀ ਗੱਲਾਂ ਬਾਤਾਂ ਆਉਂਦੀਆਂ। ਤੇ ਲਓ ਜੀ ਮਿੱਤਰੋ ਬੈਠੇ। ਲਓ ਜੀ, ਧਰਤੀ ਮਾਤਾ ਨੇ ਸਬਜ਼ੀ
ਬਣਾ
ਆਲੂ ਛੋਲੇ, ਛੋਲੇ ਛੋਲੇ ਹੀ ਨੇ ਨਾ ਮੰਮੀ?
ਹਾਂ, ਕਾਬਲੀ ਛੋਲੇ।
ਇਹ ਘੈਂਟ ਹੁੰਦੇ ਨੇ, ਵਧੀਆ ਬਣਦੀ ਹੈ ਇਹਦੀ, ਵਧੀਆ ਬਣਦੀ ਹੈਗੀ ਸਬਜ਼ੀ, ਸਵਾਦ ਹੁੰਦੀ ਆ। ਲਓ ਜੀ ਮਿੱਤਰੋ, ਸਬਜ਼ੀ ਤਾਂ ਧਰਤੀ, ਕਾਬਲੀ ਛੋਲੇ। ਮਾਤਾ ਨੇ ਕਰਤੀਆਂ ਰੋਟੀਆਂ ਸਟਾਰਟ, ਭੁੱਖ ਲੱਗੀ ਪਈ ਸੀ, ਮੈਂ ਪਕਾ ਲਾ ਰੋਟੀ, ਖਾਈ ਲੈਂਦੇ ਹਾਂ ਨਾ। ਤੇ ਭਰਾ ਨੇ ਆਪਣੇ ਨੇ ਛਕ ਲਿਆ ਸੀ ਪ੍ਰਸਾਦਾ। ਤੇ ਗਰਮੀ ਦੀ ਸਟਾਰਟਿੰਗ ਹੋ ਚੁੱਕੀ ਆ ਤੇ ਵਿਸਾਖੀ ਆ ਗਈ ਆਪਣੇ ਅੱਜ, ਮੈਨੂੰ ਲੱਗਦਾ 7 ਪਤਾ ਨਹੀਂ 8 ਤਰੀਕ ਹੋ ਗਈ, 13 ਤਰੀਕ ਦੀ ਵਿਸਾਖੀ ਹੈਗੀ। ਤੇ ਵਿਸਾਖੀ ਤੋਂ ਬਾਅਦ ਕਣਕ ਦੀ ਵਾਢੀ ਪੈ ਜਾਂਦੀ ਆ। ਤੇ ਆਪਣੇ ਤਾਂ ਬੰਦਿਆਂ ਨੇ ਕਰਤੀ ਸਟਾਰਟਿੰਗ ਗਰਮੀ ਦੀ ਮਹੂਰਤ। ਪਹਿਲਾਂ ਤਾਂ ਪਤੰਦਰਾਂ ਨੇ ਅੰਦਰ ਪੱਖੇ ਦੱਬ ਰੱਖੇ ਸੀਗੇ ਤੇ ਅੱਜ ਮੰਜੇ ਬਾਹਰੇ ਕੱਢ ਲਏ, ਬਾਹਰੇ ਕੱਢ ਕੇ ਕੂਲਰ ਛੱਡਤਾ ਤੇ ਕਹਿੰਦੇ ਬਾਹਰੇ ਪਵਾਂਗੇ। ਲਓ ਜੀ ਮਿੱਤਰੋ, ਕਰਾਉਣੇ ਅੰਦਰੋਂ ਤਾਂ ਉਹਨਾਂ ਨੇ ਪਾ ਤਿਆ, ਅਲਵਿਦਾ ਕਰਤਾ ਕੰਮ ਅੰਦਰਲਾ ਤਾਂ। ਲਓ ਜੀ ਚੱਕੋ, ਖੜਾ ਡਾਇਨਾਸੌਰ ਰਾਣੀ ਸੁੰਦਰਾ। ਚੱਕੋ ਜੀ ਮਿੱਤਰੋ, ਕੂਲਰ ਲਾਤਾ ਤੇ ਬਾਹਰੇ ਪੈਣਾ ਕਰਤਾ ਸਟਾਰਟ। ਭਰਾ ਆਪਣਾ ਪਿਆ ਗਾ ਤੇ ਡੈਡੀ ਆਪਣਾ ਇਹ ਖਾ ਪੀ ਰਿਹਾ ਹੈਗਾ, ਸਮਾਨ ਛਕ ਰਿਹਾ ਆਪਦਾ, ਤੇ ਇਹ ਤੋਂ ਬਾਅਦ ਉਹ ਵੀ ਆਪਦਾ ਸਿੰਘਾਸਣ ਲਾ ਲੂਗਾ। ਤੇ ਡਾਇਨਾਸੌਰ ਵਿਚਾਰਾ ਹਜੇ ਪਤਾ ਨਹੀਂ ਕਦੋਂ ਕੁ ਯਾਤਰਾ ਯੂਤਰਾ 'ਤੇ ਨਿਕਲਣਾ ਆਪਣਾ। ਤੇ ਫਿਲਹਾਲ ਤਾਂ ਕੱਪੜੇ ਦੇ ਕੇ ਢਕਿਆ ਹੋਇਆ ਹੈਗਾ। ਜਲਦੀ ਬਸ ਆਪਾਂ ਇਹਦਾ ਕੀ ਕਹਿੰਦੇ ਹੁੰਦੇ ਆ, ਮਾਤਾ ਨੇ ਕੱਪੜੇ ਤੌਲੀਏ ਜਿਹੇ ਬਾਹਰ ਹੀ ਧਰਤੇ ਸੀਗੇ, ਚੱਲ ਆਪਾਂ ਅੰਦਰ ਧਰ ਦਿੰਦੇ ਹਾਂ। ਤੇ ਇਹਦਾ ਕਵਰ ਲਿਆਉਣਾ ਗਾ, ਤੇ ਨਹੀਂ ਆਪਾਂ ਆਪ ਹੀ ਜੁਗਾੜ ਲਾ ਕੇ ਤਿਆਰ ਕਰ ਦਾਂਗੇ। ਤੇ ਆਹ ਪਿਆ ਨੇ ਇਹਦੇ ਜਾਲੀਆਂ ਕੂਲਰ ਦੀਆਂ, ਚੱਲਦਾ ਗਾ ਆਹ ਤੀ ਚੱਲ ਰਿਹਾ, ਵੱਢ ਰਿਹਾ, ਫਰਾਟੇ ਮਾਰ ਰਿਹਾ। ਤੇ ਲਓ ਜੀ ਮਿੱਤਰੋ, ਚਲੋ ਜੀ, ਇੰਨਾ ਕੰਮ ਪਤੰਦਰਾਂ ਨੇ ਮਹੂਰਤ ਜਿਹੜੇ ਕੰਮ ਦਾ ਕਰਨਾ ਹੁੰਦਾ ਪਹਿਲਾਂ ਹੀ ਕਰ ਦਿੰਦੇ ਨੇ। ਕੱਲ੍ਹ ਨੂੰ ਆਪਾਂ ਨੇ ਇਹਨੂੰ ਵੀ ਦੇਖਣਾ ਜੇ ਹੋ ਗਿਆ ਸਟਾਰਟ। ਤੇ ਚੱਲ ਨਹੀਂ ਖੜ੍ਹਾ ਯਾਰ, ਖੜ੍ਹਾ ਰਹਿਣ ਦੇ ਹੈ ਨਾ, ਅਜੇ ਆਪਾਂ ਨੂੰ ਇੰਨੀ ਕੋਈ ਲੋੜ ਤਾਂ ਹੈ ਨਹੀਂ ਇਹਦੀ, ਆਪਣੇ ਕਰਨਾ ਵੀ ਕੀ ਆ ਸਟਾਰਟ ਕਰਕੇ। ਛਤਰੀ ਆਪਣੀ ਪਈ ਆ, ਇਹਨੂੰ ਵੀ ਆਪਾਂ ਨੇ ਕੱਪੜੇ ਨਾਲ ਢੱਕ ਕੇ ਵਧੀਆ ਉਹ ਕਰ ਦੇਣਾ ਗਾ। ਨਹੀਂ ਇਹਦਾ ਗਰਦ ਕੱਪਾ ਜਿਹਾ ਪੈ ਪੈ ਕੇ ਫਿਰ ਵੀ ਮਾੜੀ ਮੋਟੀ ਗਰਦ, ਚਾਹੇ ਲੋਕ ਲੱਗਦਾ ਹੀ ਆ ਆਪਣਾ, ਅਤੇ ਗਰਦ ਕੱਪਾ ਮਾੜਾ ਮੋਟਾ ਫਿਰ ਵੀ ਪਈ ਜਾਂਦਾ ਗਾ ਨਾ। ਆਹ ਪੈਣੇ ਜੀ ਤੌਲੀਏ ਧਰਤੇ ਆਪਣੇ ਅੰਦਰ। ਅਤੇ ਆਹ ਦੱਸੋ ਜੁਗਾੜਮੈਂਟ ਘੈਂਟ ਬਣਾਇਆ ਆਪਣੇ ਸਟੋਰ ਦਾ। ਇੱਧਰ ਆਹ ਜਗ੍ਹਾ ਬਣਵਾਈ ਹੈਗੀ ਆਪਣੇ, ਅਤੇ ਪਿੱਛੇ ਦੇ ਬਾਥਰੂਮ ਆ ਗਿਆ ਥੱਲੇ, ਅਤੇ ਉਹ ਆ ਜਾਂਦਾ, ਉਹਦੇ ਤੋਂ ਉਹਦਾ ਰਾਖਣਾ ਬਣ ਗਿਆ ਅਤੇ ਟਾਕੀ ਲੱਗ ਜੂਗੀ ਜਦੋਂ ਆਪਾਂ ਲੱਕੜ ਦਾ ਕੰਮ ਕਰਾਵਾਂਗੇ ਸਾਰਾ। ਅਤੇ ਇੱਧਰ ਆ ਗਈ ਇਹ ਸਾਰੀ ਉੱਪਰ ਬਰਸੱਤੀ, ਬਹੁਤ ਜ਼ਿਆਦਾ ਸਮਾਨ ਖੁੱਲ੍ਹਾ ਡੁੱਲ੍ਹਾ ਟਿਕ ਜਾਂਦਾ। ਅਤੇ ਆਹ ਜੁਗਾੜਮੈਂਟ ਜਿਹੜਾ ਕਰਤਾ ਆਪਣੇ ਨਾਲ ਨਾਲ, ਇਹ ਸਾਰਾ ਇੰਨਾ ਜਿੱਥੇ ਤੱਕ ਆਪਣੇ ਇੱਥੇ ਆਹ ਕੰਧ ਆ ਗਈ ਖਿੱਚੀ ਹੋਈ, ਅਲਮਾਰੀ ਪਈ ਆ, ਇੱਥੇ ਤੱਕ ਆਪਣੇ ਇਹ 'ਤੇ ਲੋਕਰ ਵਗੈਰਾ ਬਣ ਜਾਣੇ, ਅਲਮਾਰੀਆਂ ਵਗੈਰਾ ਬਣ ਜਾਣਗੀਆਂ, ਅਤੇ ਜਾਣੀ ਕਿ ਇੱਥੇ ਸਮਾਨ ਪੂਰਾ ਫੁੱਲ ਟਿਕ ਜਾ ਕਰੂਗਾ। ਅਤੇ ਫਿਲਹਾਲ ਤਾਂ ਆਪਣਾ ਸਿੱਧੇ ਧਰਿਆ ਹੋਇਆ ਜੀ, ਅਤੇ ਮੈਂ ਕਿਹਾ ਚੱਲ ਐਂ ਲੋਟ ਆ ਯਾਰ ਹੈ ਨਾ, ਕਿਹੜਾ ਕੋਈ ਮੈਂ ਜ਼ਰੂਰੀ ਆ। ਅਤੇ ਆਹ ਤੇਲ ਤੂਲ ਆਪਣੇ ਧਰਤੇ ਜਿਹੜੇ ਹੈ ਨਾ ਨਿਕਲੇ ਟਰੈਕਟਰ 'ਚੋਂ, ਆਹ ਟਰੈਕਟਰ 'ਚੋਂ ਨਿਕਲੇ ਨੇ ਦੋਨੇ, ਅਤੇ ਇਹ ਵੀ ਕੰਮ ਆਊਗਾ, ਵਰਤੋਂ 'ਚ ਆਊਗਾ। ਅਤੇ ਨਵਾਂ ਹੀ ਤੇਲ ਪਾਇਆ ਹੋਇਆ ਫਿਰ ਵੀ ਆਪਣੇ ਆਪ ਦੀ ਤਸੱਲੀ ਖਾਤਰ ਮੈਂ ਆਪਣੀ ਮਸ਼ੀਨਰੀ 'ਚ ਆਪਾਂ ਨਵੀਂ ਪਾਤੇ। ਅਤੇ ਲਓ ਜੀ ਮਿੱਤਰੋ, ਆਹ ਆਪਣੀ ਪੁਰਾਣੀ ਅਲਮਾਰੀ ਹੈਗੀ, ਅਤੇ ਇਹਦੇ ਵਿੱਚ ਆਪਣੇ ਜੁਗਾੜਮੈਂਟ ਲਾ ਰੱਖਿਆ ਸਾਰਾ ਸੌਦਾ ਪੱਤਾ ਜਿੰਨਾ ਵੀ ਹੁੰਦਾ ਹੈਗਾ ਸਾਰਾ ਆਪਾਂ ਇਹਦੇ 'ਚ ਧਰ ਦਿੰਦੇ ਹੁੰਦੇ ਹੈਗੇ। ਮੈਂ ਇਹ ਵੀ ਬੇਕਾਰ ਕਾਹਨੂੰ ਕਰਨੀ ਹੈਗੀ, ਵਰਤੋਂ 'ਚ ਲੈਂਦੇ ਇਹਨੂੰ ਵੀ ਆਪਾਂ, ਇਹ ਵੀ ਆਪਣੀ ਵਰਤੋਂ 'ਚ ਲਈ ਹੋਈ ਹੈ ਜੀ। ਸੌਦਾ ਪੱਤਾ ਧਰਿਆ ਜਾਂਦਾ ਗਾ ਜਿੰਨਾ ਚਿਰ ਆਪਣਾ ਲੱਕੜ ਦਾ ਕੰਮ ਨਹੀਂ ਹੁੰਦਾ ਹੈਗਾ, ਅਤੇ ਆਪਾਂ ਨੂੰ ਮਿਸਤਰੀ ਮਿਲਣ ਦੀ ਦੇਰ ਆ, ਅਤੇ ਬਸ ਫਿਰ ਸਟਾਰਟ ਕਰ ਦਾਂਗੇ ਲੱਕੜ ਦਾ ਕੰਮ, ਅਤੇ ਨਾਲੇ ਹੁਣ ਬਰਾਂਡੇ ਬਰੂੰਡੇ ਦਾ ਕੰਮ ਵੀ ਕਰਾਂਗੇ। ਲਓ ਜੀ ਮਿੱਤਰੋ ਚੱਕੋ, ਆਹ ਪੈਣਗੇ ਬੋਰਡ, ਇਹਨਾਂ ਨਾਲ ਹੀ ਕੰਮ ਕਰਾਉਣਾ। ਆਹ ਪਲਾਈ ਪਲੂਈ ਬੋਰਡ ਸਾਰੇ ਪੈਣਗੇ। ਸਰਮਾਇਕਾ ਜਿਹਾ, ਆਹ ਸਰਮਾਇਕਾ ਆ ਗਿਆ ਹੈ ਨਾ, ਇਹ ਬੋਰਡ ਆਹ ਪੈਣਗੇ, ਆਹ ਪਿਆ ਸਰਮਾਇਕਾ। ਲਓ ਜੀ ਮਿੱਤਰੋ, ਕੱਢ ਦੇਣੇ ਗੱਚ, ਬਣਾ ਦੇਣੀ ਹੈ ਗੱਲਬਾਤ। ਆਹ ਆਪਣਾ ਬੂਟ ਸਟੈਂਡ ਆ ਗਿਆ, ਅਤੇ ਇੱਥੋਂ ਲੈ ਕੇ ਥੱਲੇ ਤੱਕ ਬੂਟ ਹੀ ਬੂਟ ਨੇਗੇ ਸਾਰੇ, ਇੱਥੇ ਰੱਖ ਦਈਦੇ ਨੇ। ਇੱਧਰ ਵੀ ਆਪਣੇ ਅਲਮਾਰੀ ਵਧੀਆ ਆਪਦੀ ਬਣਵਾਈ ਆ, ਇਹ 'ਤੇ ਵੀ ਲੱਕੜ ਦਾ ਕੰਮ ਕਰਾਉਣਾ ਗਾ, ਅਤੇ ਆਹ ਸਾਰੇ 'ਤੇ ਵਧੀਆ ਲੱਗ ਜੂਗਾ। ਇਹ ਬੰਦ ਹੀ ਹੋ ਜੂ ਉੱਥੇ ਤੱਕ, ਧੁਰ ਤੱਕ ਗੇਟ ਦੇ ਉੱਤੋਂ ਦੀ ਬੰਦ ਕਰਾ ਦਾਂਗੇ ਆਪਾਂ। ਅਤੇ ਲਓ ਜੀ ਮਿੱਤਰੋ, ਹੁਣ ਛਕਦੇ ਆਪਾਂ ਪ੍ਰਸਾਦਾ ਪਾਣੀ। ਤੇ ਮਾਤਾ ਆਪਣੀ ਬਣਾਈ ਜਾਂਦੀ ਆ ਰੋਟੀ, ਤੇ ਮੈਂ ਛਕ ਹੀ ਲੈਂਦੇ ਹਾਂ ਯਾਰ, ਹੈ ਨਾ, ਨਿਬੜੇ ਕੰਮ, ਭੁੱਖ ਲੱਗੀ ਪਈ ਆ ਬਹੁਤ ਜ਼ਿਆਦਾ। ਅੱਜ ਰੋਟੀ ਆਪਣੇ ਦਿਨੇ ਘੱਟ ਹੀ ਖਾਧੀ ਆ। ਲਓ ਜੀ ਮਿੱਤਰੋ, ਮਾਤਾ ਆਪਣੀ ਨੇ ਰੋਟੀਆਂ ਦੇਖੋ ਘੈਂਟ ਬਣਦੀਆਂ ਨਾ ਪੂਰੀਆਂ ਫੁੱਲ ਐਂ ਰਝਾਉਂਦੀ ਆ ਤਾਂ ਫੁਲਾਉਂਦੀ ਆ। ਰੋਟੀ ਬੜੀ ਸਵਾਦ ਹੁੰਦੀ ਆ, ਛੋਟੀ ਛੋਟੀ ਪੋਲੀ ਪੋਲੀ ਨਰਮ ਨਰਮ ਰੋਟੀਆਂ, ਘਿਓ ਨਾਲ ਚੋਪੜ ਦਿੰਦੀ ਆ, ਫੱਟੇ ਚੱਕ ਦਿੰਦੀ ਆ ਤਾਂ ਬਾਹਲੀ ਗੱਬੀ ਆਪਣੀ ਮਾਤਾ ਤਾਂ। ਹੋਰ ਮਿੱਤਰੋ, ਹੈਗਾ ਤਾਂ ਆਪਣਾ ਫਾਦਰ ਸਾਹਿਬ ਵੀ ਬੜਾ ਕੱਬਾ ਗਾ, ਸੌਰੀ ਬੁੜਾ ਹੀ ਨਿਕਲ ਜਾਣਾ ਸੀਗਾ ਮੁੰਡਾ, ਹੋ ਜਾਂਦਾ ਕਦੇ, ਕੋਈ ਗੱਲ ਨਹੀਂ, ਚਾ ਭੁੱਲ ਚੁੱਕ ਹੋ ਜਾਂਦੀ ਹੁੰਦੀ ਹੈ ਨਾ, ਹੈ ਨਾ ਮਾਤਾ?
ਹੂੰ।
ਬਸ ਹੁਣ ਰੋਟੀਆਂ ਬਣ ਲਾਂਦੇ, ਫਿਰ ਆਪਾਂ ਬਹਿ ਕੇ ਪੱਖੇ ਥੱਲੇ ਛਕਾਂਗੇ ਮਿੱਤਰੋ ਪ੍ਰਸਾਦਾ। ਲਓ ਜੀ ਮਿੱਤਰੋ, ਬਣ ਰਹੀ ਹੈ ਨਾ ਘੈਂਟ ਰੋਟੀ। ਕਦੇ ਬਣਾਉਣੀ ਪੈ ਜਾਂਦੀ, ਸਿੱਖਣੀ ਜ਼ਰੂਰ ਚਾਹੀਦੀ ਹੈ ਮਿੱਤਰੋ ਦਾਲ ਸਬਜ਼ੀ, ਹੈ ਨਾ। ਰੱਬ ਨਾ ਕਰੇ ਕਿਸੇ 'ਤੇ ਕਦੇ ਇਹੋ ਜਿਹਾ ਵੇਲਾ ਆਵੇ ਵੀ ਆਪਾਂ ਰੋਟੀ ਟੁੱਕ ਵੀ ਨਾ ਆਪਾਂ ਨੂੰ ਬਣਾ ਕੇ ਖਾਣੀ ਆਵੇ, ਹੈ ਨਾ। ਆਪਾਂ ਤਾਂ ਕਹਿੰਦੇ ਹਾਂ ਵੀ ਕਿਸੇ 'ਤੇ ਆਵੇ ਨਾ, ਫਿਰ ਵੀ ਸਿੱਖਣੀ ਹਰੇਕ ਚੀਜ਼ ਚਾਹੀਦੀ ਆ। ਆਪਾਂ ਨੇ ਤਾਂ ਸਿੱਖੀ ਹੋਈ ਆ ਰੋਟੀ ਵੀ, ਦਾਲ ਵੀ, A to Z ਚੀਜ਼ਾਂ ਬਣਾ ਲਈਦਾ, ਮੰਨ ਕੇ ਚੱਲ ਆਪਣਾ ਤਾਂ ਪੂਰਾ ਹਲਵਾਈ ਵਾਲਾ ਕੋਰਸ ਹੀ ਹੈਗਾ। ਅਤੇ ਵਧੀਆ ਯਾਰ, ਇੱਕ ਗੱਲ ਹੈਗੀ ਆ ਵੀ ਆਪਾਂ ਬੰਦਾ ਭੁੱਖਾ ਤਾਂ ਨਹੀਂ ਮਰਦਾ ਹੈਗਾ। ਜੇ ਭੁੱਖ ਲੱਗੇ ਬੰਦਾ ਘਰੇ ਬਹਿ ਕੇ ਬਣਾ ਕੇ ਤਾਂ ਖਾ ਲੈਂਦਾ, ਹੈ ਨਾ। ਨਹੀਂ ਝਾਕੀ ਜਾਂਦਾ ਵੀ ਯਾਰ ਉਹ ਫਲਾਨਾ ਆਊਗਾ ਬਣਾ ਕੇ ਦਊਗਾ, ਅਤੇ ਉਹਦੇ ਨਾਲੋਂ ਵਧੀਆ ਹੈਗਾ ਬੰਦਾ ਆਪ ਹੀ ਬਣਾ ਕੇ ਛਕ ਲੈਂਦਾ। ਮੇਰੇ ਤਾਂ ਮਾਤਾ ਕੋਲੇ ਆ ਕੇ ਖੜ੍ਹਾ, ਮੈਂ ਸੁਣਾਊਗੀ ਕੋਈ ਗੱਲਬਾਤ, ਸੁਣਾਉਂਦੀ ਨਹੀਂ ਹੈਗੀ। ਸੁਣਾ ਮਾਤਾ ਆਡੀਐਂਸ, ਇੰਨੀ ਮੈਨੂੰ ਇੰਗਲਿਸ਼ ਜਿਹੀ ਆਉਂਦੀ ਨਹੀਂ ਹੈਗੀ।
ਹੋਰ ਕੀ ਸੁਣਾਵਾਂ ਮੈਂ?
ਆਡੀਐਂਸ ਦੇਖ ਰਹੀ ਹੈਗੀ, ਕਹਿੰਦੇ ਮਾਤਾ ਵਿਚਾਰੀ ਰੋਟੀਆਂ ਲਾਈ ਜਾਂਦੀ ਹੈ, ਗੱਲਬਾਤ ਕੋਈ ਕਰਦੀ ਨਹੀਂ ਹੈਗੀ।
ਹਾਂ। ਹੁਣ ਜੇ ਕੁੜੀ ਨੂੰ ਲੰਗਰ ਨਹੀਂ ਲਾਉਣਾ ਆਉਂਦਾ।
ਹੈਂ,
ਪ੍ਰਸਾਦਾ ਨਹੀਂ ਹੁਣ ਦੀਆਂ ਕੁੜੀਆਂ ਲਾ ਸਕਦੀਆਂ।
ਇਹ ਤਾਂ ਹੈਗਾ। ਅੱਜ ਹੁਣ ਦੀਆਂ ਕੁੜੀਆਂ ਤਾਂ ਫੋਨ, ਬਸ ਫੋਨ ਵਾਲੇ ਵੱਟੇ ਚੱਕ ਦਿੰਦੀਆਂ ਹੁੰਦੀਆਂ ਨੇ।
ਹਾਂ।
ਜਿਹੜਾ ਮਰਜ਼ੀ ਫੰਕਸ਼ਨ ਘੁਲਾ ਲਾ, ਉਹ ਵੀ ਖੋਲ੍ਹ ਦੇਣਗੇ। ਜਿਹੜਾ ਅਸੀਂ ਵੀ ਸਾਨੂੰ ਨਹੀਂ ਪਤਾ ਹਜੇ ਤੱਕ, ਉਹ ਚੀਜ਼ ਵੀ, ਉਹ ਲੋਕ ਵੀ ਖੋਲ੍ਹ ਦੇਣਗੇ। ਹੁਣ ਦੇ ਜਵਾਕ ਇੰਨੇ ਹੁਸ਼ਿਆਰ ਨੇਗੇ। ਅਤੇ
ਚਾਚੀ ਨਹੀਂ ਸੀ ਪਹਿਲਾਂ।
ਪਹਿਲਾਂ ਸਾਨੂੰ ਆ ਲੈ 12 ਕਰ ਗਿਆ, ਮੈਂ ਸੁੱਤੇ ਪਈ ਕਰ ਗਿਆ 12, ਪਤਾ ਹੀ ਨਹੀਂ ਸੀਗਾ।
ਹਾਂ, ਸਾਨੂੰ ਪਤਾ ਹੀ ਨਹੀਂ, 7 ਸਾਲ ਦੇ ਜਵਾਕ ਨਹੀਂ ਜਾਂਦੇ ਸੀ ਉਦੋਂ।
ਹੋਰ ਹੋਰ ਮੈਂ ਦੇਖ ਲਾ 12 ਕਲਾਸਾਂ ਕਰ ਗਿਆ, ਪਰ 12 ਤੱਕ ਫੋਨ ਤਾਂ ਰੱਖਿਆ ਨਹੀਂ ਹੈਗਾ, ਪਤਾ ਹੀ ਨਹੀਂ ਸੀ ਹੈਗਾ ਵੀ ਫੋਨ ਚੀਜ਼ ਕੀ ਹੁੰਦੀ ਹੈਗੀ, ਹੈ ਨਾ।
ਕਾਲਾ ਕਾਲੇ ਆਪਣੇ 7 ਸਾਲ ਦਾ ਹੋਇਆ ਸੀ। ਉਹ ਤਾਂ ਹੈ ਹੀ ਨਹੀਂ ਸੀ, ਤੁਹਾਡੇ ਵੇਲੇ ਤਾਂ ਹੈ ਹੀ ਨਹੀਂ ਸੀ।
ਸਾਡੇ ਵੇਲੇ ਤਾਂ ਫੋਨ ਫਾਨ ਹੈ ਨਹੀਂ, ਅੱਜ ਤਾਂ ਹੀ ਪੜ੍ਹ ਗਏ।
ਟੈਲੇ ਜਿਹੇ ਚੱਲੇ ਹੋਏ ਸੀ ਉਦੋਂ ਤਾਂ।
ਹੋਰ ਹੁਣ ਮੁੰਡੇ ਕੁੜੀਆਂ ਇਕੱਠੇ ਬਹਿੰਦੇ ਹੁੰਦੇ, ਇੱਕ ਕਲਾਸ ਹੁੰਦੀ ਸੀ ਸਰਕਾਰੀ ਸਕੂਲ ਸਾਡੀ। ਫੜ ਕੇ ਗੁੱਤਾਂ ਜਿਹੀਆਂ ਤੋਂ ਕੁੜੀਆਂ ਦੋ ਦੋ ਮਾਰਦੇ ਅਸੀਂ, ਜੇ ਜ਼ਿਆਦਾ ਪੰਜ ਤਿੰਨ ਜੇ ਕਰਦੀਆਂ ਉਹ ਸਾਡੇ ਜੜ ਦਿੰਦੀਆਂ, ਅਸੀਂ ਉਹਨਾਂ ਦੇ ਜੜ ਦਿੰਦੇ। ਐਂ ਸਾਡਾ ਤਾਂ ਟਾਈਮ ਲੰਘਿਆ ਹੈਗਾ।
ਉਹ ਤਾਂ ਹੈ।
ਹੋਰ ਹੁਣ ਹੱਸ ਖੇਡ ਕੇ ਉਹੋ ਜਿਹੀ ਫੇਰ ਹੋ ਜਾਂਦੇ ਸੀ। ਪਹਿਲਾਂ ਉਹ ਜੜ ਦਿੰਦੀਆਂ ਸਾਡੇ, ਫਿਰ ਅਸੀਂ ਜੜ ਦਿੰਦੇ। ਹੋਰ ਹੁਣ ਭੈਣ ਭਰਾਵਾਂ ਵਾਂਗੂ ਟਾਈਮ ਲੰਘਿਆ ਸਾਡਾ ਤਾਂ, ਜਦੋਂ ਪਤਾ ਹੀ ਨਹੀਂ ਸੀ ਹੁੰਦਾ ਸਕੂਲ 'ਚ ਪੜ੍ਹਦੇ ਟਾਈਮ ਐਂ ਹੀ ਹੁੰਦਾ ਸੀ, ਭੈਣ ਭਰਾ ਹੀ ਆ ਸਾਰੇ। ਲੋ ਜੀ ਮਿੱਤਰੋ, ਦਾਲ ਆਪਾਂ ਨੇ ਤੁਹਾਨੂੰ ਦਿਖਾਤੀ ਸੀ ਯਾਰ ਹੈ ਨਾ, ਚੱਲ ਫਿਰ ਵੀ ਤਰੀ ਦੇਖੋ ਮਿੱਤਰੋ ਕਿੰਨੀ ਘੈਂਟ ਹੈਗੀ, ਸਵਾਦ ਬਹੁਤ ਬਣੀ ਆ, ਆਪਣੀ ਤਾਂ ਫੇਵਰੇਟ ਹੈਗੀ। ਵਾਹ ਜੀ ਵਾਹ, ਧਨੀਆ ਧੁਨੀਆ ਪਾ ਕੇ ਪੂਰਾ ਆਹ ਛੋਲੇ ਹੈ ਨਾ ਜਿਹੜੇ ਸਮੋਸਿਆਂ 'ਚ ਪੈਂਦੇ ਹੁੰਦੇ ਨੇਗੇ। ਬੱਲੇ ਬੱਲੇ ਬੱਲੇ, ਘੈਂਟ ਆ ਗੱਲਬਾਤ ਪੂਰੀ ਫੁੱਲ।
ਛੋਲੇ ਪੂਰੀਆਂ।
ਛੋਲੇ ਪੂਰੀਆਂ, ਹਾਂ ਉਹ ਦਾਲ ਹੈ ਇਹ ਛੋਲੇ ਪੂਰੀਆਂ ਵਾਲੀ। ਪੂਰੀਆਂ ਤਾਂ ਚੱਲ ਨਹੀਂ ਹੈ ਨਾ, ਕੋਈ ਚੱਕਰ ਨਹੀਂ ਗਾ, ਅਤੇ ਪੂਰੀਆਂ ਵੀ ਆਪਾਂ ਬਣਾ ਕੇ ਛਕਾਂਗੇ, ਕੋਈ ਗੱਲ ਨਹੀਂ, ਐਂ ਨਹੀਂ ਪਤਾ ਆਪਾਂ ਮੁੱਲ ਹੀ ਲਿਆਈਏ। ਹੋਰ ਹੁਣ ਇਹਦੀ ਤਾਂ ਆਪਾਂ ਨੂੰ ਕਦੇ ਲੋੜ ਹੀ ਨਹੀਂ ਪੈਂਦੀ ਹੈਗੀ, ਆਹ ਤਾਂ ਆਪਾਂ ਘੱਟ ਹੀ ਵਰਤਦੇ ਹੈਗੇ। ਕੀ ਕਹਿੰਦੇ ਹੁੰਦੇ ਨੇ ਇਹਨੂੰ, ਮਾਈਕਰੋ। ਮਾਈਕਰੋ ਨੂੰ ਤਾਂ ਆਪਾਂ ਘੱਟ ਹੀ ਵਰਤਦੇ ਹੈਗੇ। ਇਹਦਾ ਪਤੰਦਰ ਲਿਆ ਕੇ ਧਰਤਾ। ਲਓ ਜੀ ਮਿੱਤਰੋ, ਆਹ ਆਪਣਾ ਮਾਈਕਰੋ ਆ ਗਿਆ। ਚਲੋ ਕੋਈ ਹੈਂ?
ਇਹ ਉਹਨਾਂ ਨੂੰ ਚੈਨਲ ਲੈ ਕੇ ਆਏ। ਉਹਨਾਂ ਨੂੰ ਲੈ ਕੇ ਆਏ ਚੈਨਲ।
ਦੇ ਦਾਂਗੇ, ਸਭ ਨੂੰ ਦੇ ਦਾਂਗੇ। ਠੀਕ ਜੀ, ਆਹ ਖੜ੍ਹੀ ਆ ਆਪਣੀ ਮਾਤਾ ਜੀ, ਆਪਾਂ ਵੀ ਹੈ ਨਾ, ਅਤੇ ਮੈਂ ਕਿਹਾ ਚਲੋ ਜੀ ਅੱਜ ਆਪਾਂ ਆਪਣੀ ਮਾਤਾ ਦੀ ਵਲੋਗ ਪਾਉਣੇ ਹੈਗੇ, ਅਤੇ ਆਪਾਂ ਨੇ ਅੱਜ ਵਲੋਗ ਕਰਤਾ ਸ਼ੂਟ, ਅਤੇ ਮਾਤਾ ਨਾਲ ਕਰਾਂਗੇ, ਇਹਨੂੰ ਬਣਾ ਲਾਂਦੇ ਰੋਟੀ, ਕੋਈ ਗੱਲ ਨਹੀਂ। ਮੈਨੂੰ ਲੱਗਦਾ ਇਹ ਹੁਣ ਵੀ ਚਾਹ ਪੀਊ ਹੈ ਨਾ, ਪੀਵੇਂਗੀ?
ਨਾ, ਚਾਹ ਨਹੀਂ।
ਹਾਂ, ਚਾਹ ਪੀ ਕੇ ਨਸ਼ਾ ਹੁੰਦਾ, ਅੱਖ ਸਾਡੀ ਤਾਂ ਅੱਖ ਚਾਹ ਨਾਲ ਹੀ ਖੁੱਲ੍ਹਦੀ ਆ ਮਿੱਤਰੋ। ਅਤੇ ਕੋਈ ਗੱਲ ਨਹੀਂ, ਗੱਲਾਂ ਬਾਤਾਂ ਦੇਖੀ ਜਾ, ਅੰਦਰੋਂ ਨਿਕਲਦੀਆਂ ਦੇਖੀ ਗੱਲਾਂ ਬਾਤਾਂ। ਜਦੋਂ ਮਾੜਾ ਜਿਹਾ ਨਾ ਐਂ ਚਾਹ ਦਾ ਕੱਪ ਜਾਂਦਾ ਅੰਦਰ, ਫੇਰ ਨਿਕਲਦੀਆਂ ਨੇ ਗੱਲਾਂ ਬਾਤਾਂ। ਓਨਾ ਚਿਰ ਤਾਂ ਬੈਟਰੀ ਡੈੱਡ ਜਿਹੀ ਰਹਿੰਦੀ ਆ ਸਾਡੀ।
ਹਾਂ, ਅੱਛਾ, ਸਾਡੀ ਭੂਆ ਦੇ ਮੁੰਡੇ ਨੇ ਵਿਆਹ ਕੀਤਾ ਗਾ।
ਹਾਂ।
ਭੂਆ ਨੇ ਅੱਗੇ ਭੂਆ ਦੀ ਕੁੜੀ ਨਾਲ ਪਹਿਲਾਂ ਕੱਪੜਾ ਲੀੜਾ ਦਿੰਦਾ ਸੀ, ਹੁਣ ਕੋਈ ਨਹੀਂ ਕਿਸੇ ਨੂੰ ਦਿੰਦਾ।
ਹੁਣ ਕੌਣ ਦਿੰਦਾ? ਹੁਣ ਤਾਂ ਉਹੀ, ਹੁਣ ਤਾਂ ਟਾਈਮ ਪਾਸ ਦੇ ਰਿਸ਼ਤੇ ਰਹਿ ਗਏ। ਲਓ ਜੀ, ਦੇਖੀ ਜਾਓ, ਬੈਟਰੀ ਚਾਰਜ ਹੋਊਗੀ, ਹੋਊਗੀ। ਬੈਟਰੀ ਤਾਂ ਚਾਰਜ ਹੋਣ ਲੱਗ ਗਈ, ਹੋਊ ਹੋਰ ਵੀ ਬੈਟਰੀ ਚਾਰਜ, ਦੇਖੀ ਜਾ। ਗੱਲਾਂ ਬਾਤਾਂ ਤਾਂ ਆਪਣੀ ਮਾਤਾ ਇੰਨੀ ਘੈਂਟ ਸੁਣਾਉਂਦੀ ਆ, ਜਾਣੀ ਕਿ ਸੁਣੀ ਜਾ, ਸੁਣੀ ਜਾ, ਬੰਦਾ ਸੁਣਨ ਵਾਲਾ ਹੋਣਾ ਚਾਹੀਦਾ। ਹਾਂ, ਦੇਖ ਲਾ, ਪਰੌਂਠੇ ਬਣਾ ਕੇ ਖਵਾਉਂਦੀ ਆ ਆਪਾਂ ਨੂੰ ਮਾਤਾ ਆਪਣੀ। ਲਓ ਜੀ ਮਿੱਤਰੋ, ਦੇਖ ਲਓ, ਪਰੌਂਠਾ ਬਣ ਰਿਹਾ। ਕਿਉਂ ਵੀ ਮਿੱਤਰੋ, ਘੈਂਟ ਆ ਗੱਲਬਾਤ। ਆਥਣ ਟਾਈਮ ਵੀ ਪਰੌਂਠਾ ਬਣਾ ਕੇ।
ਹਾਜ਼ਮ ਹੁੰਦਾ, ਮੈਨੂੰ ਤਾਂ ਖਾਧਾ ਨਹੀਂ ਜਾਂਦਾ ਸੀ। ਮੈਂ ਤਾਂ
ਸੌਰੀ ਮਿੱਤਰੋ, ਆਪਾਂ ਇਹ ਪਰੌਂਠਾ ਬਣਾਉਂਦੀ ਹੁੰਦੀ ਆਪਣੇ ਡੈਡੀ ਖਾਤਰ, ਉਹਦੇ ਦੰਦ ਨਹੀਂ ਹੈਗੇ ਨਾ, ਤਾਂ ਕਰਕੇ ਪੋਲਾ ਉਹ ਖਾ ਲੈਂਦਾ ਗਾ, ਕਾੜੀ ਚੀਜ਼ ਖਾਧੀ ਨਹੀਂ ਜਾਂਦੀ ਉਦੋਂ। ਐਂ ਦੋ ਪੈਗ ਲਾ ਕੇ ਛਕ ਲੈਂਦਾ ਪ੍ਰਸਾਦਾ ਪਾਣੀ। ਹਾਂਜੀ, ਤੇ ਇੱਕ ਆਪਣੇ ਯਾਰ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਦੱਸ ਦਿਆ ਕਰੋ ਵੀ ਵਧੀਆ ਵੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ ਨਾ, ਕਿਉਂਕਿ ਤੁਹਾਡੀ ਮਾੜੀ ਸਪੋਰਟ ਆਪਣੇ ਲਈ ਬਹੁਤ ਵੱਡੀ ਗੱਲਬਾਤ ਹੁੰਦੀ ਹੈਗੀ। ਤੇ ਤੁਹਾਡਾ ਇੱਕ ਇੱਕ ਲਾਈਕ ਕਮੈਂਟ ਹੈ ਨਾ ਦੱਸ ਦਿਆ ਕਰੋ ਭਰਾ ਬਣ ਕੇ ਜ਼ਰੂਰ, ਤੇ ਕਮੈਂਟ ਜ਼ਰੂਰ ਕਰਿਆ ਕਰੋ ਯਾਰ ਹੈ ਨਾ। ਤੇ ਆਪਾਂ ਤੁਹਾਡੇ ਲਈ ਬਣਾਉਣੇ ਹੈਗੇ ਹੈ ਨਾ। ਤੇ ਬਾਕੀ ਤੁਹਾਡੇ ਆਸਰੇ ਚੈਨਲ ਆਪਣਾ, ਜਿਹੜੀ ਗੱਲ ਆ ਗਈ ਵੱਡੀ। ਲੋ ਜੀ ਮਿੱਤਰੋ, ਮਾਤਾ ਬਣਾ ਲਾ ਰੋਟੀਆਂ, ਫੇਰ ਆਪਾਂ ਕਰਾਂਗੇ ਗੱਲਾਂ ਬਾਤਾਂ ਚੰਗਾ ਰੱਜ ਕੇ, ਨਾਲੇ ਮੈਂ ਛਕ ਲਾਂ। ਲਓ ਜੀ ਮਿੱਤਰੋ, ਆਪਾਂ ਛਕ ਲਈਏ ਹੁਣ ਪ੍ਰਸਾਦਾ, ਪ੍ਰਸਾਦਾ ਪਾਣੀ ਛਕ ਕੇ ਫੇਰ ਮਾਰਦੇ ਹਾਂ ਮਾਤਾ ਨਾਲ ਗੱਲਾਂ ਬਾਤਾਂ ਘੈਂਟ ਘੈਂਟ। ਲਓ ਜੀ ਮਿੱਤਰੋ, ਪ੍ਰਸਾਦਾ ਪਾਣੀ ਲੈਤਾ ਆਪਣੇ ਛਕ ਤੇ ਗੱਲਾਂ ਬਾਤਾਂ ਵੀ ਲੈਤੀਆਂ ਮਾਰ, ਤੇ ਹੁਣ ਆਪਾਂ ਲੱਗਾਂਗੇ ਸੌਣ ਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ।